ਤੁਸੀਂ ਸੁੱਖਾ ਕਾਹਲਵਾਂ ਦਾ ਮਰਡਰ ਕਿਉਂ ਕੀਤਾ?
ਉਹਦੇ ਨਾਲ ਕੋਈ ਦੁਸ਼ਮਣੀ ਨਹੀਂ, ਮੈਂ ਉਹਨੂੰ ਕਦੇ ਵੇਖਿਆ ਵੀ ਨਹੀਂ, ਪਰ ਮੇਰੀ ਗੌਂਡਰ ਨਾਲ ਸੱਜਣਤਾ ਹੀ ਸੀ। ਮਰਡਰ ਦਾ ਕਾਰਨ ਇਹ ਹੈ, ਮੈਂ ਤਾਂ ਜੇਲ੍ਹ 'ਚ ਸੀ ਉਸ ਟਾਈਮ ਪਹਿਲੋਂ। ਗੌਂਡਰ ਮੇਰੇ ਕੋਲ ਘਰੇ ਆਇਆ ਹੋਣਾ ਵਿਆਹ ਤੋਂ ਚਾਰ ਪੰਜ ਦਿਨ ਬਾਅਦ। ਸੁੱਖੇ ਨੂੰ ਮਾਰਨਾ, ਸੱਜਣਤਾ ਹੀ ਆ, ਨਹੀਂ ਤੇ ਫਿਰ ਮੈਂ ਮਰ ਜਾਣਾ। ਪੁਲਿਸ ਵਾਲਿਆਂ ਦੇ ਵੈਪਨ ਜਿਹੜੇ ਸੀਗੇ ਉਹ ਰੰਮੀ ਹੋਣੀ, ਸਾਰੇ ਵੀਰ ਹੋਣੀ ਜਿਹੜੇ ਸੀ, ਇਹਨਾਂ ਨੇ ਗੌਂਡਰ ਹੋਣਾ ਨੇ ਫੜ ਲਏ ਉਹਨਾਂ ਤੋਂ, ਫੜ ਕੇ ਤੇ ਉਹਦੇ ਗੋਲੀਆਂ ਮਾਰ ਦਿੱਤੀਆਂ ਸੁੱਖੇ ਦੇ। ਡੈਥ ਉਹਦੀ ਮੌਕੇ ਤੇ ਹੋ ਗਈ। ਉਸ ਤੋਂ ਬਾਅਦ ਅਸੀਂ ਉੱਥੋਂ ਚਲੇ ਗਏ।
ਕਹਿੰਦੇ ਵਿੱਕੀ ਗੌਂਡਰ ਰੋਇਆ ਵੀ ਸੁੱਖਾ ਕਾਹਲਵਾਂ ਦੇ ਮਰਡਰ ਤੋਂ ਬਾਅਦ।
ਬਿਲਕੁਲ। ਸੁੱਖਾ ਆਸਟ੍ਰੇਲੀਆ ਚਲਿਆ ਜਾਂਦਾ, ਉਹਦਾ ਵਿਆਹ ਹੋ ਜਾਂਦਾ। ਵਿਆਹ ਕਰਾਉਣ ਦੇ ਪਿੱਛੇ ਵੀ ਮੁੱਖ ਜਿਹੜੇ ਬੰਦੇ ਸੀ, ਸ਼ਾਇਦ ਕੋਰਟ ਮੈਰਿਜ ਹੋਈ ਸੀ, ਗੌਂਡਰ ਹੋਣੀ ਸੀ।
ਨਾਭਾ ਹਾਈ ਸਿਕਿਉਰਿਟੀ ਜੇਲ੍ਹ ਬ੍ਰੇਕ ਕਰਤੀ, ਜੇਲ੍ਹ ਤੋੜ ਕੇ ਤੁਸੀਂ ਭੱਜ ਗਏ, ਨਾਭਾ ਜੇਲ੍ਹ ਬ੍ਰੇਕ ਹੋ ਗਈ। ਗੁਰਪ੍ਰੀਤ ਸਿੰਘ ਸੇਖੋਂ ਉੱਥੋਂ ਵੀ ਫਰਾਰ ਹੋ ਗਿਆ, ਵਿੱਕੀ ਗੌਂਡਰ ਫਰਾਰ ਹੋ ਗਿਆ। ਨਾਭਾ ਜੇਲ੍ਹ ਬ੍ਰੇਕ ਕਰਨ ਦਾ ਆਈਡੀਆ ਤੁਹਾਡਾ ਸੀਗਾ ਜਾਂ ਕਿਸੇ ਹੋਰ ਦਾ ਸੀਗਾ? ਇਹ ਕਦੇ ਖਿਆਲ ਨਹੀਂ ਦਿਮਾਗ ਦੇ ਵਿੱਚ ਆਇਆ ਵੀ ਜੇਲ੍ਹ ਬ੍ਰੇਕ ਤਾਂ ਕਰ ਦਾਂਗੇ, ਬਾਅਦ ਚ ਐਨਕਾਊਂਟਰ ਹੋ ਜਾਊਗਾ, ਇਹਦਾ ਖਮਿਆਜਾ ਭੁਗਤਣਾ ਪਊਗਾ?
ਜਿਹੜੀ ਉਹ ਉਮਰ ਹੁੰਦੀ ਨਾ ਜੀ, ਉਹ ਚ ਖਮਿਆਜੇ ਦਾ ਡਰ ਨਹੀਂ ਹੁੰਦਾ।
ਜਿੱਦਾਂ ਤੁਸੀਂ ਵਾਪਸੀ ਕੀਤੀ ਹੈ, ਇਸੇ ਤਰ੍ਹਾਂ ਵਾਪਸੀ ਡਿੰਪੀ ਚੰਦਭਾਨ ਨੇ ਵੀ ਕੀਤੀ ਸੀਗੀ।
ਹਾਂਜੀ।
ਪਰ ਡਿੰਪੀ ਚੰਦਭਾਨ ਦਾ ਮਰਡਰ ਹੋ ਗਿਆ ਸੀਗਾ।
ਮੈਂ ਇਹ ਨਹੀਂ ਕਹਿੰਦਾ ਮੈਂ ਗੈਂਗਸਟਰ ਹਾਂ, ਨਾ ਮੈਂ ਸਾਧ ਹਾਂ, ਪਰ ਜੇ ਕੋਈ ਚੱਲ ਕੇ ਆਊਗਾ ਤੇ ਗੱਫਾ ਦੇ ਕੇ ਤੋਰੂੰਗਾ, ਇਦਾਂ ਦੀ ਗੱਲ ਨਹੀਂ ਹੈਗੀ। ਜੇ ਕੋਈ ਐ ਆਖੇ ਨਾ ਵੀ ਮੈਂ ਰਬੜ ਦਾ ਥੋੜੀਆਂ ਕੋਈ ਮੂੰਹ 'ਚ ਪਾ ਲੂਗਾ।
ਬਾਣੀ ਦੀ ਸ਼ਕਤੀ ਨੇ ਕਿਤੇ ਨਾ ਕਿਤੇ ਤੁਹਾਨੂੰ ਮੋੜਾ ਪਵਾਇਆ।
ਮੋੜਾ ਵੀ ਪਵਾਇਆ ਤੇ ਬਚਾ ਵੀ ਦਿੱਤਾ। ਇੱਕ ਉਸ ਪੀਕ ਤੇ ਚਲੇ ਗਏ ਲਾਸਟ, ਜਿੱਥੇ ਆਪਾਂ ਬਾਦਸ਼ਾਹ ਬਣ ਗਏ, ਵੀ ਜਿੱਥੇ ਫੋਨ ਕਰ ਦਿੱਤਾ ਕਿਸੇ ਨੇ ਬੋਲਣਾ ਨਹੀਂ ਅੱਗੋਂ। ਜਦੋਂ ਸ਼ੇਰੇ ਦਾ ਐਨਕਾਊਂਟਰ ਹੋ ਗਿਆ, ਉਸ ਤੋਂ ਬਾਅਦ ਅਸੀਂ ਰਹਿ ਗਏ, ਮੈਂ ਤੇ ਵਿੱਕੀ।
ਅੱਖਾਂ 'ਚ ਹੰਝੂ ਕਿਉਂ ਆਏ?